ਸੋ ਕੇਂਦਰ ਸਰਕਾਰ ਦੇ ਵੱਲੋਂ msp ਤੇ ਜਿਹੜਾ ਕਿ ਐਲਾਨ ਕੀਤਾ ਗਿਆ, ਉਸ ਤੋਂ ਕਿਸਾਨ ਜਿਹੜੇ ਕਿ ਸੰਤੁਸ਼ਟ ਨਹੀਂ ਹਨ। ਸ਼੍ਰੀ ਮੁਕਤਸਰ ਸਾਹਿਬ ਦੇ ਕਿਸਾਨਾਂ ਵੱਲੋਂ ਕਿਹਾ ਗਿਆ ਹੈ ਕਿ ਬਗੈਰ ਗਾਰੰਟੀ ਤੋਂ ਜਿਹੜਾ ਕਿ ਇਹ ਐਲਾਨ ਕੀਤਾ ਗਿਆ ਉਹ ਬਿਲਕੁਲ ਆਧਾਰਹੀਨ ਹੈ। ਤਾਂ ਉਹਨਾਂ ਕਿਹਾ ਹੈ ਕਿ ਇੱਕ ਜਿਹੜਾ ਕਿ ਸਵਾਮੀਨਾਥਨ ਜਿਹੜਾ ਕਿ ਆਧਾਰ ਹੈ, ਉਸ ਨੂੰ ਜਿਹੜਾ ਕਿ ਲਾਗੂ ਕਰਨ ਦੇ ਵਿੱਚ ਜਿਹੜੀ ਕਿ ਸਰਕਾਰ ਦੀ ਜਿਹੜੀ ਕਿ ਲੇਟ ਲਤੀਫੀ ਹੈ, ਉਸ ਤੇ ਕਈ ਸਾਰੇ ਜਿਹੜੇ ਕਿ ਸਵਾਲ ਨੇ ਉਹ ਖੜੇ ਹੁੰਦੇ ਨੇ।
India News Punjab ਦੇ ਵਿੱਚ ਮੈਂ ਇਹ ਸ਼ਾਂਤ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਜਿਸ ਤਰ੍ਹਾਂ ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਕੇਂਦਰ ਸਰਕਾਰ ਨੇ ਫਸਲਾਂ ਦੇ ਉੱਪਰ msp ਦਾ ਐਲਾਨ ਕਰ ਦਿੱਤਾ ਹੈ। India News Punjab ਤੇ ਤੁਹਾਨੂੰ ਵੱਖ-ਵੱਖ ਪੇਂਡੂ ਇਲਾਕਿਆਂ ਦੇ ਕਿਸਾਨਾਂ ਨਾਲ ਅਸੀਂ ਅੱਜ ਸਾਰਾ ਦਿਨ ਲਗਾਤਾਰ ਰਾਬਤਾ ਕਾਇਮ ਕਰਕੇ ਕਿਸਾਨਾਂ ਦਾ ਪੱਖ ਪਹੁੰਚਾਇਆ ਸੀ, ਤਾਂ ਉਸੇ ਹੀ ਤਰ੍ਹਾਂ ਅੱਜ ਸ਼੍ਰੀ ਮੁਕਤਸਰ ਸਾਹਿਬ ਦੇ ਸ਼ਹਿਰੀ ਖੇਤਰ ਨਾਲ ਸੰਬੰਧਿਤ ਕਿਸਾਨਾਂ ਦੀ ਰਾਏ ਤੁਹਾਡੇ ਤੱਕ ਪਹੁੰਚਾਵਾਂਗੇ। ਮੇਰੇ ਨਾਲ ਕੈਮਰਾ ਪਰਸਨ ਅੱਗੇ ਆਉਣਗੇ। ਮਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਰ, ਅੱਜ ਕੇਂਦਰ ਸਰਕਾਰ ਨੇ msp ਦਾ ਐਲਾਨ ਕੀਤਾ ਹੈ, ਕੀ ਕਹਿਣਾ ਚਾਹੋਗੇ ਇਹਨੂੰ ਲੈ ਕੇ?
ਜਿਹੜੀ ਕੇਂਦਰ ਸਰਕਾਰ ਨੇ ਨਾ msp ਦੇਤੀ, ਪਰ ਇਹਦਾ ਜਿਹੜਾ ਆਪਣੇ ਕਿ ਜਿਹੜੀ ਗਰੰਟੀ ਹੈ ਨਾ, ਇਹ ਨਹੀਂ ਦਿੱਤੀ ਇਹਨਾਂ ਨੇ।
ਜੀ, ਗਰੰਟੀ, ਤੇ ਕਿਸਾਨੀ ਅੰਦੋਲਨ ਵੀ msp ਦੀ ਗਰੰਟੀ ਨੂੰ ਲੈ ਕੇ ਚੱਲਿਆ ਸੀ।
ਤੇ ਜਿਹੜੀ msp ਜਿਹੜੀ ਗਰੰਟੀ ਜ਼ਰੂਰ ਦੇਣੀ ਚਾਹੀਦੀ ਹੈ। ਜਿਹੜੇ ਸਾਡੇ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਏ ਆ ਵੀ ਉਹਨਾਂ ਦਾ ਜਿਹੜਾ ਵੀ ਇੱਕ ਹੁਣ ਸਾਡਾ ਸ਼ੁਭਕਰਮ ਜਿਹੜਾ ਸ਼ਹੀਦ ਹੋਇਆ ਵੀ ਉਹ ਸਿਰਫ msp ਕਾਰਨ ਹੀ ਹੋਇਆ ਜੇ ਸਾਨੂੰ msp ਮਿਲ ਜੇ, ਕਿਸਾਨ ਸੌਖਾ ਹੋ ਜੇ, ਗਰੰਟੀ ਹੋ ਜੇ, ਗਰੰਟੀ ਮਿਲ ਜੇ, ਕਿਸਾਨ ਸੌਖਾ ਹੋ ਜੇ।
ਜੀ, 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 ਗਰੰਟੀ ਦੇ ਨਾਲ ਜੀ। ਇਸ ਤੋਂ ਬਾਅਦ ਹੋਰ ਕਿਸਾਨ ਵੀ ਸਾਡੇ ਨਾਲ ਜੁੜੇ ਆ ਸ਼ਹਿਰੀ ਖੇਤਰ ਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ? ਠੀਕ ਠਾਕ ਹੋ ਜੀ?
ਵਧੀਆ ਵੀਰ ਜੀ, ਵਧੀਆ।
ਵੀਰ ਜੀ, ਅੱਜ msp ਦਿੱਤੀ ਗਈ ਕੇਂਦਰ ਸਰਕਾਰ ਵੱਲੋਂ, ਕੀ ਕਹਿਣਾ ਚਾਹੋਗੇ ਇਹਨੂੰ ਲੈ ਕੇ?
ਵੀਰ ਜੀ, ਕਹਿਣ ਨੂੰ ਤਾਂ ਕੁਝ ਨਹੀਂ, ਪਹਿਲਾਂ ਜਿਵੇਂ ਗਵਰਨਮੈਂਟ ਇੰਪਲਾਈਜ਼ ਹੈਗੇ ਆ, ਜਿਵੇਂ ਪੰਦਰਾਂ ਕੇ ਸੋਲਾਂ ਇਹਨਾਂ ਦੇ ਪੇ ਕਮਿਸ਼ਨ ਲੱਗੇ ਆ।
ਜੀ ਜੀ।
ਜਿਹੜੇ ਕਾਂਗਰਸ ਆਪਣੇ, ਸੌਰੀ ਕਾਂਗਰਸ ਕਹੀਏ, ਜਿਹੜੇ ਆਪਣੇ ਕਿਸਾਨਾਂ ਵਾਸਤੇ ਇਹਨਾਂ ਨੇ ਸਵਾਮੀਨਾਥਨ ਇੱਕ ਕਮਿਸ਼ਨ ਲਾਇਆ ਸੀਗਾ, ਉਹ ਤਾਂ ਲਾਗੂ ਨਹੀਂ ਕੀਤਾ।
ਜੀ,
ਕੱਲੀ msp ਤੋਂ ਕੀ ਕਰਨਾ?
msp ਦੇ ਨਾਲ ਗਰੰਟੀ ਵੀ ਹੋਣੀ ਚਾਹੀਦੀ ਹੈ ਕਿ ਨਹੀਂ?
ਉਹ ਜੀ ਨਹੀਂ ਜੀ, ਕੋਈ ਫਾਇਦਾ ਨਹੀਂ ਗਿਆ ਜੀ msp ਦਾ।
ਇਹ ਗਰੰਟੀ ਨਹੀਂ ਦੇਣਗੇ ਤੁਹਾਨੂੰ ਲੱਗ ਰਿਹਾ?
ਨਹੀਂ ਦੇਣਗੇ ਜੀ, ਨਹੀਂ ਦੇਣਗੇ। ਇਹ ਇੱਕ ਜਸਟ ਇੱਕ ਆਪਾਂ ਨੂੰ ਸੈਂਟਰ ਸਰਕਾਰ ਨੇ ਲੋਲੀਪੋਪ ਦਿੱਤਾ, ਚੂਸੀ ਚੱਲੋ।
ਫਿਰ ਕਿਸਾਨਾਂ ਦੀ ਜਿਹੜੀ ਮੁਹਿੰਮ ਸੰਘਰਸ਼ਾਂ ਦੀ ਐਂ ਜਾਰੀ ਰਹੂਗੀ ਕਿ ਰੁਕ ਜੂਗੀ?
ਇਹ ਜਾਰੀ ਜਾਰੀ ਰਹਿਣਗੇ, ਦਿਖੀ ਜਾਂਦਾ ਜਾਰੀ ਰਹੂਗੀ। ਕੀ ਕਰ ਸਕਦੇ ਕਿਸਾਨ ਇਸ ਤੋਂ ਬਾਅਦ?
ਬਿਲਕੁਲ, ਧੰਨਵਾਦ ਜੀ। ਇਹ ਸਨ ਸਾਡੇ ਨਾਲ ਸ਼੍ਰੀ ਮੁਕਤਸਰ ਸਾਹਿਬ ਦੇ ਸ਼ਹਿਰੀ ਖੇਤਰ ਦੇ ਕਿਸਾਨ, ਜਿਨ੍ਹਾਂ ਨੇ ਆਖਿਆ ਕਿ ਕੱਲੀ msp ਦੇ ਨਾਲ ਗੁਜ਼ਾਰਾ ਨਹੀਂ ਹੋਵੇਗਾ ਜਦੋਂ ਤੱਕ msp ਦੀ ਗਾਰੰਟੀ ਅਤੇ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਨੂੰ ਲਾਗੂ ਨਹੀਂ ਕੀਤਾ ਜਾਂਦਾ। ਕੈਮਰਾ ਪਰਸਨ ਗੁਰਮੀਤ ਦੇ ਨਾਲ ਇਹ ਸ਼ਾਨ ਦੀ ਰਿਪੋਰਟ, ਸ਼੍ਰੀ ਮੁਕਤਸਰ ਸਾਹਿਬ। ਸਤਿ ਸ਼੍ਰੀ ਅਕਾਲ ਜੀ।